ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਦੋਸਤ ਮਿੱਤਰਾਂ ਨੂੰ ਜੀ। ਅੱਜ ਦੋ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ, ਜਿਵੇਂ ਕਿ ਅੱਜ ਆਪਾਂ ਤੀਜੀ ਅਪਡੇਟ ਦੇ ਦੇ ਰਹੇ ਹਾਂ ਤੁਹਾਨੂੰ ਨਾਲੀ ਦੀ। ਕੱਲ ਵੀ ਵੀਡੀਓ ਪਾਈ ਸੀਗੀ, ਪਰਸੋਂ ਵੀ ਪਾਈ ਸੀਗੀ ਤੇ ਅੱਜ ਤੀਜੀ ਅਪਡੇਟ ਹੈ ਜੀ। ਕੱਲ ਵਾਲੀ ਵੀਡੀਓ ਅੱਜ ਸਵੇਰੇ ਪਾਈ ਹੈ, ਕੱਲ ਪਾਈ ਨਹੀਂ ਆਪਾਂ, ਸੱਤ ਵਜੇ ਬਣਾਈ ਸੀ ਜਿਹੜੀ। ਅੱਜ ਦੀ ਅਪਡੇਟ ਦਿੰਨੇ ਆ ਤੁਹਾਨੂੰ ਜਮਾ ਮੌਕੇ ਦੀ। ਦਿਨ ਦੇ ਬਾਰਾਂ ਵੱਜ ਚੁੱਕੇ ਨੇ, ਦਿਨ ਦੇ ਬਾਰਾਂ, ਸਹੀ ਬਾਰਾਂ ਵੱਜ ਗਏ। ਦੋ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ, ਕਿੰਨਾ ਕੁ ਪਾਣੀ ਘਟਿਆ, ਕਿੰਨਾ ਕੁ ਵਧਿਆ, ਅੱਜ ਦੀ ਦਿੰਨੇ ਆ ਤੁਹਾਨੂੰ ਅਪਡੇਟ। ਦੇਖੋ ਜੀ, ਮਾਰੋ ਨਜ਼ਰ ਉਹੀ ਪਰਸੋਂ ਵਾਲੀਆਂ ਤੇ ਕੱਲ੍ਹ ਵਾਲੀਆਂ ਬੁਰਜੀਆਂ। ਕੋਈ ਨਾ ਮਾਤਰ ਅੱਧਾ ਫੁੱਟ ਕਹਿ ਸਕਦੇ ਹਾਂ ਵੀ ਅੱਧਾ ਕੁ ਫੁੱਟ ਵੱਧ ਗਿਆ ਕੱਲ੍ਹ ਨਾਲੋਂ, ਜ਼ਿਆਦਾ ਨਹੀਂ ਵਧਿਆ। ਆਹ ਜਿਹੜੀਆਂ ਬੁਰਜੀਆਂ ਤੀ ਕੱਲ੍ਹ ਦੀਂਦੀਆਂ ਤੀ ਇਦੋਂ ਦੁੱਗਣੀਆਂ, ਤੇ ਕੱਲ੍ਹ ਫੁੱਟ ਫੁੱਟ ਦੀਂਦੀਆਂ ਤੀ, ਅੱਜ ਅੱਧਾ ਕੁ ਫੁੱਟ ਦੀਂਦੀਆਂ ਨੇ ਜੀ। ਤੇ ਟੈਨਸ਼ਨ ਵਾਲੀ ਕੋਈ ਗੱਲ ਨਹੀਂ, ਪ੍ਰਮਾਤਮਾ ਭਲੀ ਕਰੇ। ਤੇ ਪਾਣੀ ਹੈ ਜ਼ਰੂਰ, ਵੀ ਇੰਨਾ ਨਹੀਂ ਹੈਗਾ ਵੀ ਰਾਤੇ ਰਾਤ ਦੋ ਦੋ ਫੁੱਟ ਵਧੇ। ਕੱਲ੍ਹ ਲਾ ਲਓ, ਕੱਲ੍ਹ ਨਾਲੋਂ ਅੱਧਾ ਕੁ ਫੁੱਟ ਪਾਣੀ ਵਧਿਆ, ਲਗਭਗ ਅੱਧਾ ਕੁ, ਅੱਧੇ ਨਾਲੋਂ ਘੱਟ ਭਾਵੇਂ ਹੋਵੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਰੇ ਕਿਸਾਨ ਵੀਰਾਂ ਤੱਕ ਵੀਡੀਓ ਪਹੁੰਚ ਸਕੇ। ਤੇ ਵੀ ਕੋਈ ਹਲੇ ਐਡੀ ਖਤਰੇ ਵਾਲੀ ਗੱਲ ਨਹੀਂ, ਪ੍ਰਮਾਤਮਾ ਮਿਹਰ ਹੀ ਰੱਖੇ। ਤੇ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣਾ YouTube channel Pita Ratia, Facebook Pita Ratia, Instagram Pita Ratia, ਤਿੰਨੇ ਚੈਨਲ ਆਪਣੇ ਸਬਸਕ੍ਰਾਈਬ ਕਰ ਲਓ। ਤੇ ਕੋਈ ਵੀ ਟਰੈਕਟਰ ਵੇਚਣ ਲਈ ਜਾਂ ਖਰੀਦਣ ਲਈ ਤਾਂ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਉੱਤੇ ਆਪਾਂ ਆਪਣਾ ਮੋਬਾਈਲ ਨੰਬਰ ਪਾਵਾਂਗੇ ਅੱਜ। ਜਾਂ ਕੋਈ ਸੁਪਰ ਸੀਡਰ ਵਿਕਾਊ ਹੋਵੇ, ਜਾਂ ਕੋਈ ਤੂੜੀ ਵਾਲੀ ਮਸ਼ੀਨ ਵਿਕਾਊ ਹੋਵੇ, ਜਾਂ ਕੋਈ ਜਾਇਜ਼ ਰੇਟ ਦੀ ਕੰਬਾਈਨ ਵਿਕਾਊ ਹੋਵੇ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਮੋਬਾਈਲ ਨੰਬਰ ਆਪਣਾ ਉੱਤੇ ਦੇਵਾਂਗੇ ਅੱਜ ਤੁਹਾਨੂੰ ਜ਼ਰੂਰ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।